ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੰਗਰੂਰ ਦੇ ਵਾਰ ਹੀਰੋਜ਼ ਸਟੇਡੀਅਮ ਵਿਖੇ 92 ਲੱਖ ਰੁਪਏ ਦੀ ਲਾਗਤ ਨਾਲ ਬਣੇ ਅਤਿ ਆਧੁਨਿਕ ਹਾਕੀ ਐਸਟ੍ਰੋਟਰਫ ਅਤੇ 14 ਲੱਖ ਰੁਪਏ ਦੀ ਲਾਗਤ ਨਾਲ ਬਣੇ ਵੇਟ ਲਿਫਟਿੰਗ ਸੈਂਟਰ ਦਾ ਉਦਘਾਟਨ ਕੀਤਾ ਗਿਆ। ਇਹ ਐਸਟ੍ਰੋਟਰਫ ਅਤੇ ਲਿਫਟਿੰਗ ਸੈਂਟਰ ਲੋਕਾਂ ਲਈ ਵਰਦਾਨ ਸਾਬਿਤ ਹੋਵੇਗਾ ਤੇ ਦੇਸ਼ ਸੰਗਰੂਰ ਅਤੇ ਆਸ-ਪਾਸ ਦੇ ਇਲਾਕੇ ਦੇ ਨੌਜਵਾਨ, ਸਾਡਾ ਉਦੇਸ਼ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਡਾਂ ਤੇ ਮੈਦਾਨਾਂ ਨਾਲ ਜੋੜਨਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਲੈਕਟ੍ਰੋਪੈਥੀ ਦੇ ਮੋਢੀ ਡਾਕਟਰ ਕਾਊਂਟ ਮੇਥੀ ਦਾ 215ਵਾਂ ਜਨਮ ਦਿਨ ਮੋਗਾ ਵਿਖੇ ਬੜੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਪੰਜਾਬ, ਹਰਿਆਣਾ ਤੇ ਹਿਮਾਚਲ ਤੋਂ ਇਲੈਕਟ੍ਰੋਪੈਥੀ ਦੇ 1000 ਤੋਂ ਵੱਧ ਡਾਕਟਰਾਂ ਨੇ ਭਾਗ ਲਿਆ ਅਤੇ ਵਿਧੀ ਵਿਧਾਨ ਵਿੱਚ ਇਸ ਸੈਮੀਨਾਰ ਵਿੱਚ ਇਲੈਕਟ੍ਰੋਪੈਥੀ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ।
ਇਲੈਕਟ੍ਰੋਹੋਮਿਓਪੈਥੀ ਦੇ ਜਨਮਦਾਤਾ ਕਾਊਂਟ ਸੀਜ਼ਰ ਮੈਟੀ ਜੀ, ਉਹਨਾਂ ਦੀ 215ਵਾਂ ਜਨਮ ਦਿਨ ਮਨਾਇਆ ਜਾ ਰਿਹਾ ਮੋਗੇ ਦੇ ਵਿੱਚ, ਜਿਸ ਵਿੱਚ ਮਹਾਰਾਸ਼ਟਰ ਔਰ ਮੱਧ ਪ੍ਰਦੇਸ਼, ਇਸ ਤੋਂ ਇਲਾਵਾ ਰਾਜਸਥਾਨ, ਹਰਿਆਣਾ, ਹਿਮਾਚਲ, ਦਿੱਲੀ, ਵੱਖ-ਵੱਖ ਸਟੇਟਾਂ ਤੋਂ ਬਹੁਤ ਸਾਰੇ ਡਾਕਟਰ ਸਾਹਿਬਾਨ ਇੱਥੇ ਪਹੁੰਚੇ ਹੈਗੇ ਆ। ਇਸ ਮਹਾ ਜਿਹੜਾ ਇੱਕ ਪਰਵ ਹੈਗਾ ਉਹਨੂੰ ਜੋ ਪਿਛਲਾ 150 ਸਾਲ ਦਾ ਇਤਿਹਾਸ ਹੈਗਾ, ਹੁਣ ਤੱਕ ਕੋਈ ਵੀ ਸਾਈਡ ਇਫੈਕਟ ਇਸ ਪੈਥੀ ਦੇ ਵਿੱਚ ਦੇਖਣ ਤੋਂ ਨਹੀਂ ਮਿਲਿਆ। ਔਰ ਜੇ ਆਪਾਂ ਐਲੋਪੈਥੀ ਦੀ ਗੱਲ ਕਰਦੇ ਹੈਗੇ ਆ, ਉਹਦੇ ਵਿੱਚ ਜਿਵੇਂ ਸਾਲਟ ਯੂਜ਼ ਹੁੰਦੇ ਹੈਗੇ ਆ ਜਾਂ ਕੈਮੀਕਲ ਯੂਜ਼ ਹੁੰਦੇ ਹੈਗੇ, ਬਹੁਤ ਸਾਰੀ ਇੱਦਾਂ ਦੀਆਂ ਦਵਾਈਆਂ ਹੈਗੀਆਂ ਜਿੱਥੇ ਮਨੁੱਖੀ ਇਸ ਇਨਸਾਨ ਨੂੰ ਜਿਹੜੀ ਮੇਨ ਜੇ ਅਗਰ ਜ਼ਰੂਰਤ ਦੀ ਗੱਲ ਕਰੀਏ ਤਾਂ ਉਹ ਜ਼ਿਆਦਾ ਕੰਮ ਕਰਨ ਵਾਲੀਆਂ ਜੜੀਆਂ ਬੂਟੀਆਂ 'ਤੇ ਆਧਾਰਿਤ ਪੈਥੀਆਂ ਹੀ ਹਨ। ਜੇ
ਸਰ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਹੁਤ ਟਾਈਮ ਲੱਗਦਾ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਵੀ ਹੈ, ਜਿਵੇਂ ਕਿ ਮੰਨ ਲਓ ਕਿਸੇ ਨੂੰ ਬੁਖਾਰ ਵੀ ਆ ਜਾਂ ਸਿਰ ਦਰਦ ਹੋ ਰਿਹਾ, ਇਹ ਵੀ ਅਸੀਂ ਜਲਦੀ ਹਟਾ ਸਕਦੇ ਹਾਂ। ਔਰ ਜਿਹੜੀਆਂ ਬਹੁਤ ਵੱਡੀਆਂ ਬਿਮਾਰੀਆਂ, ਜਿਵੇਂ ਆਪਾਂ ਕਹਿ ਸਕਦੇ ਕਿਸੇ ਦੇ ਕੋਈ ਰਸੌਲੀਆਂ ਜਾਂ ਕੋਈ ਪੱਥਰੀਆਂ ਜਾਂ ਇੱਦਾਂ ਦੀਆਂ ਕੋਈ ਬਿਮਾਰੀਆਂ ਹੁੰਦੀਆਂ, ਅਤੇ ਉਹਨਾਂ ਦੇ ਵਿੱਚ ਦੋਨੇ ਪੈਥੀਆਂ 'ਚ ਹੀ ਟਾਈਮ ਲੱਗਦਾ। ਜੇ ਆਪਾਂ ਸੋਚੀਏ ਕਿ ਆਪਾਂ ਐਲੋਪੈਥੀ ਜਾਂ ਕਿਸੇ ਹੋਰ ਪੈਥੀ ਨੂੰ ਲੈਂਦੇ ਹਾਂ ਤਾਂ ਸਰਜਰੀ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਜਲਦੀ ਉਹਦਾ ਹੱਲ ਕਰ ਸਕਦੇ ਹਾਂ, ਪਰ ਅਦਰਵਾਈਜ਼ ਜੇ ਕਿਸੇ ਮੈਡੀਸਿਨ ਨਾਲ ਆਪਾਂ ਠੀਕ ਕਰਨਾ ਤਾਂ ਜਿੰਨਾ ਕੁ ਟਾਈਮ ਦੂਜੀਆਂ ਪੈਥੀਆਂ ਦੇ ਵਿੱਚ ਲੱਗਦਾ ਹੈਗਾ, ਅਤੇ ਉਨਾ ਜਲਦੀ ਸਮੇਂ ਦੇ ਵਿੱਚ ਹੀ ਆਪਾਂ ਇਲੈਕਟ੍ਰੋ ਹੋਮਿਓਪੈਥੀ ਨਾਲ ਵੀ ਸਾਰਾ ਕੁਛ ਕਿਉਰ ਕਰ ਸਕਦੇ ਹਾਂ।
आज के इस दौर में इलेक्ट्रो होम्योपैथी का प्रचार प्रसार बड़ा तेज़ी से हो रहा है, तो निस्संदेह ये एक नेचुरल चिकित्सा पद्धति है जो जड़ी बूटियों पर आधारित है और अन्य पद्धतियों का भी अपना अपना एक अलग मुकाम है और वो अपनी जगह यथास्थिति काम कर रही है। पर एक बात होती है कि जैसा कि कहावत भी है कि कोई भी चीज़ है या कोई भी कार्य है जो एक सिरे चढ़ता है तो उसका एक बार डाउनफॉल भी आता है। तो I think downfall तो खैर किसी का ना आए, पर यहाँ एक चीज़ बड़ी देखने वाली है कि जिन बीमारियों को अन्य चिकित्सा पद्धतियों में ला इलाज करके अधूरे में छोड़ दिया जाता है या यूँ कह दिया जाता है कि अब इसका आगे हम उपचार नहीं कर सकते हैं, परंतु ऐसा नहीं है, ईश्वर का एक विधान है जो पंच महाभूतों से रचित इस शरीर की जो रचना हुई है, तो ये जो प्रकृति द्वारा जो प्रदत्त की गई जो वनौषधि हैं, काउंट सीजर मैटी ने इन्हीं औषधियों से मनुष्य के तमाम रोगों की उपचार करने की जो कला इसमें दी है, उसमें हर प्रकार की बीमारी का इलाज तो संभव है ही, पर अन्य पद्धतियों से अपने आप में बिल्कुल भिन्न है।
ਲੋਹੜੀ ਦੇ ਤਿਉਹਾਰ ਮੌਕੇ ਜਾਗਰਤੀ ਜੀਵਨ ਵੈਲਫੇਅਰ ਸੁਸਾਇਟੀ ਨੇ ਆਪਣੇ ਸਿਲਾਈ ਸੈਂਟਰ ਵਿੱਚ ਲੜਕੀਆਂ ਨਾਲ ਲੋਹੜੀ ਮਨਾਈ ਅਤੇ ਇਸ ਤਿਉਹਾਰ ਦੀ ਮਹੱਤਤਾ ਨੂੰ ਸਮਝਾਉਂਦੇ ਹੋਏ ਲੋਕਾਂ ਨੂੰ ਆਪਣੀ ਬੇਟੀ ਦੀ ਲੋਹੜੀ ਮਨਾਉਣ ਦਾ ਸੁਨੇਹਾ ਦਿੱਤਾ। ਇਸ ਮੌਕੇ ਜਾਗਰਤੀ ਜੀਵਨ ਵੈਲਫੇਅਰ ਸੁਸਾਇਟੀ ਦੇ ਆਗੂ ਰਸ਼ਮੀ ਅਤੇ ਕੁਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਨੇ ਅੱਜ ਆਪਣੀ ਬੇਟੀ ਦੀ ਲੋਹੜੀ ਦਾ ਪ੍ਰੋਗਰਾਮ ਆਪਣੇ ਸਿਲਾਈ ਸੈਂਟਰ ਵਿੱਚ ਆਯੋਜਿਤ ਕਰਕੇ ਉਤਸ਼ਾਹਿਤ ਕੀਤਾ। ਲੋਕਾਂ ਨੂੰ ਆਪਣੀ ਧੀ ਦੀ ਲੋਹੜੀ ਮਨਾਉਣ ਲਈ ਮੁੰਡਿਆਂ ਦੇ ਨਾਲ-ਨਾਲ ਕੁੜੀਆਂ ਨੂੰ ਵੀ ਲੋਹੜੀ ਮਨਾਉਣ ਦਾ ਸੁਨੇਹਾ ਦਿੱਤਾ।
ਕੀ ਨਾਮ ਹੈ ਜੀ ਤੁਹਾਡਾ?
ਕੁਲਜੀਤ ਕੌਰ ਸਰ, ਸਤਿ ਸ਼੍ਰੀ ਅਕਾਲ।
ਕੀ ਉਪਰਾਲਾ ਕੀਤਾ ਰਿਹਾ, ਕਿਹੜੀ ਸੰਸਥਾ ਵੱਲੋਂ ਕੀਤਾ ਜਾ ਰਿਹਾ ਤੇ ਕਿੱਥੇ ਤੁਸੀਂ ਸਿਲਾਈ ਸੈਂਟਰ ਸਕਦੇ ਹੋ?
ਵੈਲਫੇਅਰ ਸੁਸਾਇਟੀ ਵੱਲੋਂ ਮੇਰਾ ਉਪਰਾਲਾ ਕੀਤਾ ਗਿਆ। ਮੈਮ ਨੇ, ਜੋਤੀ ਮੈਮ ਉਹਨਾਂ ਨੇ ਬਹੁਤ ਵਧੀਆ ਸਾਨੂੰ ਸਿਖਾਉਂਦੇ ਨੇ। ਕਿ ਪਹਿਲਾਂ ਸਾਉਣ ਦਾ ਤਿਉਹਾਰ ਵੀ ਮਨਾਇਆ ਗਿਆ, ਲੋਹੜੀ ਦਾ ਤਿਉਹਾਰ ਵੀ ਮਨਾਇਆ। ਕਿ ਮੈਮ ਹੁਣੀ ਆਪ ਵੀ ਆਏ ਨੇ, ਸਾਰੇ ਸਾਰੇ ਬੱਚਿਆਂ ਨੂੰ ਵੀ ਸਿਖਾਉਂਦੇ ਨੇ, ਬੱਚੇ ਬਹੁਤ ਵਧੀਆ ਸਿੱਖਦੇ ਨੇ ਮੈਮ ਕੋਲੋਂ।
ਲੋਹੜੀ ਕਿੱਦਾਂ ਮਨਾਈ ਜਾ ਰਹੀ ਹੈ?
ਲੋਹੜੀ ਅੱਜ ਗਿੱਧਾ ਪਾਇਆ ਵਾ, ਭੰਗੜਾ ਪਾਉਣਾ, ਸਾਰਾ ਫੰਕਸ਼ਨ ਵਧੀਆ ਕਰਾਇਆ।
ਲੱਗਦਾ ਕਿ ਇੱਦਾਂ ਦੀਆਂ ਸੰਸਥਾਵਾਂ ਨੂੰ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਜਿੱਥੇ ਧੀਆਂ ਨੂੰ ਅੱਗੇ ਰੱਖਣਾ ਚਾਹੀਦਾ?
ਹਾਂਜੀ ਸਰ, ਸਾਰਿਆਂ ਨੂੰ ਕਰਨਾ ਚਾਹੀਦਾ ਵਾ। ਹਰ ਥਾਂ ਖੁੱਲ੍ਹੇ ਤੇ ਸਾਰੇ ਬੱਚਿਆਂ ਨੂੰ ਸਹੂਲਤ ਮਿਲੇ। ਬੱਚੇ ਜਿਹੜੇ ਆ ਕੰਮਕਾਰ ਤੋਂ ਫ੍ਰੀ ਬੈਠੇ ਹੋਏ ਆ, ਚਲੋ ਇੰਨਾ ਵਾ ਸਿਲਾਈ ਵਗੈਰਾ ਸਿੱਖੀ ਹੋਵੇ ਤੇ ਆਪਣਾ ਕੋਈ ਕੰਮ ਤੇ ਖੋਲ੍ਹ ਸਕਣਗੇ, ਤੇ ਕੰਮ ਖੋਲ੍ਹਣਗੇ ਆਪਣਾ ਤੇ ਘਰ ਦਾ ਥੋੜ੍ਹਾ ਬਹੁਤਾ ਬੱਚੇ ਆਪਣਾ ਘਰ ਦਾ ਤੇ ਕੱਢਣਗੇ ਖਰਚਾ ਪਾਣੀ। ਹਸਬੈਂਡ ਸੌ ਗੱਲਾਂ ਹੋ ਜਾਂਦੀਆਂ ਨੇ ਘਰ ਦੇ ਵਿੱਚ, ਥੋੜ੍ਹੇ ਪੈਸੇ ਹੁੰਦੇ ਘਰਾਂ ਦੇ ਵਿੱਚ, ਕੰਮ ਵਿੱਚ ਹੱਥ ਵਟਾਇਆ ਜਾਂਦਾ ਵਾ।
ਤੇ ਕਿੰਨੀ ਖੁਸ਼ੀ ਹੋ ਰਹੀ ਜੀ ਇਹ ਸੰਸਥਾ ਵੱਲੋਂ ਲੋਹੜੀ ਮਨਾਈ ਜਾ ਰਹੀ ਹੈ ਅੱਜ ਧੀਆਂ ਦੇ ਨਾਲ?
ਬਹੁਤ ਖੁਸ਼ੀ ਹੋਈ ਆ ਸਾਨੂੰ ਤਾਂ। ਮੈਨੂੰ ਤਾਂ 2003 ਦੀ ਮੈਂ ਪੜ੍ਹਾਈ ਛੱਡੀ ਹੋਈ ਆ, ਹੁਣ ਮੈਨੂੰ ਪਹਿਲੀ ਵਾਰੀ ਫੰਕਸ਼ਨ ਇਹ ਮਿਲੇ ਹੋਏ ਆ, ਮੈਂ ਤਾਂ ਬਹੁਤ ਖੁਸ਼ੀ ਨਾਲ ਮਨਾਉਂਦੀ ਹਾਂ।
ਆਪਣਾ ਨਾਮ ਤੇ ਸੰਸਥਾ।
ਮੇਰਾ ਨਾਮ ਰਸ਼ਮੀ ਰਲਨ ਹੈ, ਮੈਂ ਜਾਗਰਤੀ ਜੀਵਨ ਵੈਲਫੇਅਰ ਸੁਸਾਇਟੀ ਚ ਕੈਸ਼ੀਅਰ ਹਾਂ।
ਮੈਮ, ਕੀ ਉਪਰਾਲਾ ਕੀਤਾ ਜਾ ਰਿਹਾ ਜੀ ਤੁਹਾਡੇ ਵੱਲੋਂ?
ਅੱਜ ਅਸੀਂ ਸਿਲਾਈ ਸੈਂਟਰ ਦੇ ਵਿੱਚ ਇਹਨਾਂ ਲੜਕੀਆਂ ਦੇ ਨਾਲ ਲੋਹੜੀ ਸੈਲੀਬ੍ਰੇਟ ਕਰਨ ਆਏ ਹਾਂ। ਇਹ ਲੜਕੀਆਂ ਨੂੰ ਅਸੀਂ ਪਲੇਟਫਾਰਮ ਦਿਖਾ ਰਹੇ ਹਾਂ ਕਿ ਲੜਕੀਆਂ ਨੂੰ ਹਮੇਸ਼ਾ ਅੱਗੇ ਵਧਣਾ ਚਾਹੀਦਾ ਹੈ। ਸਾਨੂੰ ਚਾਹੀਦਾ ਕਿ ਅਸੀਂ ਇਹਨਾਂ ਲੜਕੀਆਂ ਤੇ ਲੜਕਿਆਂ 'ਚ ਭੇਦਭਾਵ ਨਹੀਂ ਕਰਨਾ ਚਾਹੀਦਾ। ਹਮੇਸ਼ਾ ਹੀ ਜਦੋਂ ਵੀ ਦੇਖੀਦਾ ਕਿ ਲੜਕਿਆਂ ਦੀ ਲੋਹੜੀ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ, ਪਰ ਲੜਕੀਆਂ ਵੇਲੇ ਲੋਕੀ ਚੁੱਪਚਾਪ ਰਹਿ ਜਾਂਦੇ ਆ। ਪਰ ਅਸੀਂ ਕਹਿੰਦੇ ਹਾਂ ਕਿ ਨਹੀਂ, ਲੜਕੀਆਂ ਅੱਜ ਲੜਕਿਆਂ ਤੋਂ ਅੱਗੇ ਹੈ। ਲੜਕੀਆਂ ਹਰ ਪਲੇਟਫਾਰਮ 'ਚ ਜਾ ਰਹੀਆਂ ਨੇ। ਤੁਸੀਂ ਦੇਖਿਆ ਬੈਂਕਾਂ 'ਚ ਦੇਖੋ, ਕਿਸੇ ਵੀ ਇੰਪਲਾਈਟ 'ਚ ਦੇਖ ਲਓ, ਲੜਕੀਆਂ ਵੱਧ ਚੜ੍ਹ ਕੇ ਆਪਣਾ ਉਪਰਾਲਾ ਕਰ ਰਹੀਆਂ ਨੇ। ਇਸ ਕਰਕੇ ਅਸੀਂ ਇਹਨਾਂ ਲੜਕੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਆਪਣਾ ਵੱਧ ਤੋਂ ਵੱਧ ਅੱਗੇ ਵਧਣ ਤੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣ।
ਮੈਮ, ਲੱਗਦਾ ਕਿ ਲੋਕਾਂ ਨੂੰ ਆਪਣੀ ਸੋਚ ਚੇਂਜ ਕਰਨੀ ਚਾਹੀਦੀ ਹੈ?
ਬਿਲਕੁਲ ਕਰਨੀ ਚਾਹੀਦੀ ਹੈ। ਇਹ ਸੋਚ ਬਹੁਤ ਜਲਦੀ ਬਦਲਣੀ ਚਾਹੀਦੀ ਹੈ। ਅੱਜ ਕੱਲ੍ਹ ਤਾਂ ਦੇਖਿਆ ਤੁਸੀਂ ਕਿ ਲੜਕੇ ਲੜਕੀਆਂ 'ਚ ਕੋਈ ਫਰਕ ਨਹੀਂ ਹੈ। ਰਾਤ ਨੂੰ ਡੇ ਨਾਈਟ ਤੁਸੀਂ ਦੇਖ ਲਓ, ਬਾਹਰ ਦੇਖ ਲਓ, ਫੋਰਨ ਕੰਟਰੀ 'ਚ ਬੱਚੇ ਜਾ ਰਹੇ ਹੈ, ਲੜਕੀਆਂ ਜਾ ਰਹੀਆਂ, ਬਹੁਤ ਹਿੰਮਤ ਕਰਕੇ ਜਾ ਰਹੀਆਂ ਨੇ। ਅਸੀਂ ਇਹੀ ਕਹਿੰਦੇ ਹਾਂ ਕਿ ਲੜਕੀਆਂ ਨੂੰ ਅੱਗੇ ਵਧਣਾ ਚਾਹੀਦਾ ਹੈ।
ਮੈਮ, ਚਾਈਨਾ ਡੋਰ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਚਾਈਨਾ ਡੋਰ ਦੇ ਨਾਲ ਬਹੁਤ ਨੁਕਸਾਨ ਨੇ, ਜਿਹਦੇ 'ਚ ਕਈ ਘਰ ਉੱਜੜ ਚੁੱਕੇ ਹੈ, ਕਈਆਂ ਦੀ ਸੱਟਾਂ ਲੱਗ ਚੁੱਕੀਆਂ, ਕਈਆਂ ਦੇ ਬੱਚੇ ਤਬਾਹ ਹੋ ਗਏ ਆ, ਬੜੇ ਬੜੇ ਜ਼ਿਆਦਾ ਨੁਕਸਾਨ ਹੋਇਆ ਇਸ ਨਾਲ। ਇਸ ਤੇ ਬਹੁਤ ਮੇਰੇ ਖਿਆਲ ਤਾਂ ਕਾਰਵਾਈ ਘੱਟ ਹੀ ਹੈ।
ਭਗਵੰਤ ਮਾਨ ਨੂੰ ਆਦਤ ਪੈ ਚੁੱਕੀ ਹੈ ਝੂਠ ਮਾਰਨ ਦੀ। ਇਹਨਾਂ ਗੱਲਾਂ ਦਾ ਪ੍ਰਗਟਾਵਾ ਸੁਖਬੀਰ ਬਾਦਲ ਨੇ ਬਠਿੰਡਾ ਵਿੱਚ ਕੀਤਾ। ਉਹ ਅੱਜ ਬਠਿੰਡਾ ਵਿੱਚ ਬੋਲ ਰਹੇ ਸਨ। ਉਹਨਾਂ ਕਿਹਾ ਕਿ ਭਗਵੰਤ ਮਾਨ ਬਾਦਲ ਪਰਿਵਾਰ ਦੇ ਕਾਰੋਬਾਰ ਤੇ ਬਲਾਸਰ ਨੂੰ ਜਾਂਦੀ ਨਹਿਰ ਬਾਰੇ ਝੂਠ ਬੋਲ ਰਹੇ ਹਨ। ਉਹਨਾਂ ਨੇ ਅੱਜ ਮੁਕਤਸਰ ਦੀ ਅਦਾਲਤ ਵਿੱਚ ਪਹੁੰਚ ਕੀਤੀ।
ਭਗਵੰਤ ਮਾਨ ਦੀ ਇੱਕ ਬੁਰੀ ਆਦਤ ਹੈ ਝੂਠ ਬੋਲਣ ਦੀ। ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਹੈ। ਲਗਾਤਾਰ ਉਹਨਾਂ ਨੇ ਬਾਦਲ ਪਰਿਵਾਰ ਬਾਰੇ ਝੂਠ ਬੋਲਿਆ। ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ ਕੋਈ, ਪਰ ਹੁਣ ਜੋ ਕਿਉਂਕਿ ਮੁੱਖ ਮੰਤਰੀ ਹੋਣ ਦੇ ਨਾਤੇ, ਮੁੱਖ ਮੰਤਰੀ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮੇਵਾਰੀ ਦੀ ਪੋਜੀਸ਼ਨ 'ਚ ਬਹਿ ਕੇ ਵੀ ਝੂਠ ਬੋਲਣਾ, ਅਸੀਂ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰਦੇ, ਪਰ ਹਟਿਆ ਨਹੀਂ। ਇਹਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ, ਉਸ ਫਾਰਮ ਵਿੱਚ ਜਿਹੜੀ ਕੱਸੀ ਕੱਢੀ ਗਈ ਹੈ ਉਹ ਬਾਦਲ ਸਾਹਿਬ ਦੇ ਵਾਸਤੇ ਕੱਢੀ ਗਈ ਹੈ। ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਉਹ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢੀ ਆ, ਹੁਣ ਜਦੋਂ ਸਰਕਾਰ ਸੀ ਉਦੋਂ ਕੱਢੀ ਆ, ਐਡੇ ਝੂਠ ਬੋਲੇ। ਉਹਦੇ ਬਾਅਦ ਇਹਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਏ। ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਇਹਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ ਤੇ ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ ਤੇ ਇਹਨੂੰ ਪਤਾ ਲੱਗੂਗਾ ਕਿ ਝੂਠ ਬੋਲਣ ਦੀ ਕੀ ਸਜ਼ਾ ਹੁੰਦੀ ਹੈ।
ਉਹਨਾਂ ਨੇ ਸਵਾਗਤ ਕੀਤਾ, ਉਹ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਉਣਗੇ।
ਮੈਂ ਬੜੀ ਖੁਸ਼ੀ ਦੀ ਗੱਲ ਹੈ, ਘੱਟ ਤੋਂ ਘੱਟ ਮੁਕਤਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ।
ਹਾਂ, 2 ਸਾਲਾਂ
ਪਰ ਮੈਨੂੰ ਬੇਨਤੀ ਹੈ ਜਦੋਂ ਆਇਆ ਕਰਨ, ਘੱਟ ਤੋਂ ਘੱਟ ਜਿਵੇਂ ਬਾਦਲ ਸਾਹਿਬ ਖੁੱਲੇ ਗੱਫੇ ਦਿੰਦੇ ਸੀ ਨਾ, ਗੱਫੇ ਜ਼ਰੂਰ ਜਾ ਕੇ ਦੇ ਕੇ ਜਾਣ। ਪਰ ਇੱਕ ਗੱਲ ਯਾਦ ਕਰੋ, ਉਹਨਾਂ ਨੇ ਹੁਣ ਕਿਹਾ ਕਿ ਜ਼ਰੂਰ।
ਪਿੰਡ ਕਾਠਗੜ੍ਹ ਵਿੱਚ ਡੇਰਾ ਟਿੱਬੀ ਸਾਹਿਬ ਦੇ ਗੱਦੀ ਨਸ਼ੀਨ ਬਾਬਾ ਸਖੀ ਰਾਮ ਵੱਲੋਂ ਆਪਣੇ ਸੁਪੁੱਤਰ ਕਾਲੇ ਸ਼ਾਹ ਦੇ ਜਨਮ ਦਿਨ ਮੌਕੇ ਜ਼ਰੂਰਤਮੰਦ ਲੋਕਾਂ ਨੂੰ ਸਿਹਤ ਸਹੂਲਤਾਂ ਦਾ ਲਾਭ ਪ੍ਰਦਾਨ ਕਰਨ ਲਈ ਮੁਫਤ ਮੈਡੀਕਲ ਅਤੇ ਖੂਨਦਾਨ ਕੈਂਪ ਲਗਾ ਕੇ ਮਨੁੱਖਤਾ ਦੀ ਭਲਾਈ ਦੀ ਇੱਕ ਅਨੋਖੀ ਮਿਸਾਲ ਪੇਸ਼ ਕੀਤੀ। ਇਸ ਮੌਕੇ ਫ੍ਰੀ ਮੈਡੀਕਲ ਅਤੇ ਸੰਤ ਗੁਰਮੇਲ ਸਿੰਘ ਜੀ ਮੈਮੋਰੀਅਲ ਹਸਪਤਾਲ ਅਤੇ ਡਾਇਗਨੋਸਟਿਕ ਸੈਂਟਰ ਗੜੀ ਕਾਨੂੰਗੋ ਦੇ ਸਹਿਯੋਗ ਨਾਲ ਲਗਾਏ ਇਸ ਕੈਂਪ ਦਾ ਉਦਘਾਟਨ ਡੇਰਾ ਟਿੱਬੀ ਸਾਹਿਬ ਕਾਠਗੜ੍ਹ ਦੇ ਗੱਦੀ ਨਸ਼ੀਨ ਬਾਬਾ ਸਖੀ ਰਾਮ ਵੱਲੋਂ ਕੀਤਾ ਗਿਆ। ਕੜਾਕੇ ਦੀ ਠੰਡ ਦੇ ਬਾਵਜੂਦ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੇ ਵੱਡੇ ਪੱਧਰ ਤੇ ਖੂਨਦਾਨ ਕੀਤਾ ਤੇ ਇਸ ਮੌਕੇ ਸੇਵਾਦਾਰ ਕਾਲੇ ਸ਼ਾਹ ਵੱਲੋਂ ਖੂਨਦਾਨੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ ਤੇ ਆਏ ਹੋਏ ਪਤਵੰਤੇ ਸੱਜਣਾਂ ਨੂੰ ਵੀ ਬਾਬਾ ਸਖੀ ਰਾਮ ਵੱਲੋਂ ਸਨਮਾਨਿਤ ਕੀਤਾ ਗਿਆ। ਪੇਸ਼ ਹੈ ਸਾਡੇ ਪੱਤਰਕਾਰ ਜਤਿੰਦਰ ਕਲੇਰ ਦੀ ਇਹ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ, ਅਸਲਾਮ ਅਲੈਕਮ। ਅੱਜ ਮੈਂ ਪਹੁੰਚਿਆ ਜੀ ਦਰਬਾਰ ਟਿੱਬੀ ਸਾਹਿਬ, ਕਾਠਗੜ੍ਹ, ਬਲਾਚੌਰ।
ਬਾਬਾ ਸਖੀ ਰਾਮ ਜੀ ਔਰ ਉਹਨਾਂ ਦੇ ਬੇਟੇ ਬਾਬਾ ਕਾਲੇ ਸ਼ਾਹ ਜੀ ਇਸ ਦਰਬਾਰ ਦੇ ਜਿਹੜੇ ਸੇਵਾਦਾਰ ਨੇ, ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਜੀ। ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਔਰ ਬਹੁਤ ਸਾਰੀ ਸੰਗਤ ਇੱਥੇ ਉਹਨਾਂ ਨੂੰ ਵਧਾਈਆਂ ਦੇਣ ਵਾਸਤੇ ਪਹੁੰਚੀ ਹੈ ਤੇ ਮੈਂ ਗਾ ਕੇ ਵੀ ਹਾਜ਼ਰੀ ਲਵਾਉਣੀ ਆ। ਮੈਂ ਜਦ ਵੀ ਇਸ ਦਰਬਾਰ ਦੇ ਵਿੱਚ ਆਉਣਾ, ਬਹੁਤ ਅੱਛਾ ਲੱਗਦਾ ਔਰ ਮੈਂ ਅੱਜ ਪਹਿਲੀ ਵਾਰ ਨਹੀਂ ਆਇਆ, ਮੈਂ ਬਹੁਤ ਸਾਲਾਂ ਤੋਂ ਇਸ ਦਰਬਾਰ ਦੇ ਵਿੱਚ ਹਾਜ਼ਰੀ ਭਰ ਰਿਹਾ। ਤੇ ਸਾਨੂੰ ਗੁਰੂਆਂ ਨਾਲ, ਗੁਰੂਆਂ ਦੇ ਲੜ ਲੱਗਣਾ ਚਾਹੀਦਾ, ਜੁੜਨਾ ਚਾਹੀਦਾ ਦਰਬਾਰਾਂ ਦੇ ਨਾਲ, ਤਾਂ ਕਿ ਨਸ਼ਿਆਂ ਤੋਂ ਬਚਿਆ ਜਾ ਸਕੇ ਔਰ ਬੁਰਾਈਆਂ ਤੋਂ ਬਚਿਆ ਜਾ ਸਕੇ। ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਆਓ, ਆਸ਼ੀਰਵਾਦ ਲਓ।
ਕੈਨੇਡਾ ਵਿੱਚ ਗੋਲੀ ਮਾਰ ਕੇ ਸਿੱਖ ਜੋੜੇ ਦੀ ਹੱਤਿਆ ਦੇ ਮਾਮਲੇ ਵਿੱਚ HSGMC ਦੇ ਬੁਲਾਰੇ ਕਵਲਜੀਤ ਸਿੰਘ ਅਜਰਾਣਾ ਨੇ ਭਾਰਤ ਸਰਕਾਰ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਅਤੇ ਪੀੜਤ ਸਿੱਖ ਪਰਿਵਾਰ ਦਾ ਸਮਰਥਨ ਕਰਨ ਦੀ ਅਪੀਲ ਕੀਤੀ। ਕਵਲਜੀਤ ਸਿੰਘ ਅਜਰਾਣਾ ਨੇ ਚੋਣ ਕਮਿਸ਼ਨ ਦੇ ਜਾਲੀ ਵੋਟਾਂ ਬਣਾਉਣ ਦੇ ਵੀ ਦੋਸ਼ ਲਗਾਏ ਹਨ।
वो एक बहुत ही दुखदाई घटना कनाडा के कैलडन शहर में घटी थी। हमारे सिख समाज से वहाँ पर घूमने के लिए गए हुए थे ਜਗਤਾਰ ਸਿੰਘ ਜੀ, ਹਰਭਜਨ ਕੌਰ ਆਪਣੇ ਬੱਚਿਆਂ ਦੇ ਕੋਲ, ਔਰ 20 ਨਵੰਬਰ ਕੋ ਉਹਨਾਂ ਦੇ ਉੱਤੇ ਹਥਿਆਰਾਂ ਦੇ ਨਾਲ ਅਟੈਕ ਕਰ ਦਿੱਤਾ ਗਿਆ। ਉਹਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਗੋਲੀਆਂ ਮੀਂਹ ਵਾਂਗੂ ਬਰਸਾਈਆਂ ਗਈਆਂ। ਔਰ ਸਭ ਤੋਂ ਵੱਡੀ ਜਿਹੜੀ ਹੈਰਾਨਗੀ ਦੀ ਗੱਲ ਹੈ ਕਿ 16 ਨਵੰਬਰ ਨੂੰ ਉਹਨਾਂ ਦੇ ਘਰ ਕੈਨੇਡਾ ਦੀ ਇੰਟੈਲੀਜੈਂਸੀ ਪਹੁੰਚਦੀ ਏ ਉਹਨਾਂ ਕੋਲ ਵੀ ਤੁਸੀਂ ਕਿਵੇਂ ਆਏ ਹੋ, ਕੀ ਗੱਲਬਾਤ ਏ, ਕਿੰਨਾ ਚਿਰ ਰਹਿਣਾ ਹੈ। ਕੈਨੇਡਾ ਦੀ ਇੰਟੈਲੀਜੈਂਸੀ ਉੱਥੇ ਆ ਕੇ ਪੁੱਛਦੀ ਏ ਤੇ 20 ਤਰੀਕ ਨੂੰ ਐਡੀ ਵੱਡੀ ਘਟਨਾ ਘਟੀ ਜਾਂਦੀ ਏ। ਇਹ ਬੜਾ ਸ਼ੱਕ ਦੇ ਦਾਇਰੇ ਦੇ ਵਿੱਚ ਆਉਂਦਾ ਹੈ। ਇਹਦੇ ਵਿੱਚ ਜਗਤਾਰ ਸਿੰਘ ਜੀ ਪੂਰੇ ਹੋ ਗਏ, ਹਰਭਜਨ ਕੌਰ ਜਿਹੜੀ ਏ 4 ਦਸੰਬਰ ਨੂੰ ਇਲਾਜ ਉਹਨਾਂ ਦੇ ਦੌਰਾਨ 4 ਦਸੰਬਰ ਨੂੰ ਪੂਰੇ ਹੋ ਗਏ।
4 ਦਸੰਬਰ।
ਇੱਕ ਬਿਟੀਆ ਹੈ ਜਿਹੜੀ 29 ਸਾਲ ਦੀ ਉਹਨਾਂ ਦੀ ਹਜੇ ਬਚੀ ਏ, ਜਿਨ੍ਹਾਂ ਨੂੰ 12 ਤੇ 13 ਗੋਲੀਆਂ ਲੱਗੀਆਂ ਹੋਈਆਂ ਨੇ। 12-13 ਗੋਲੀਆਂ ਲੱਗਣ ਦੇ ਬਾਵਜੂਦ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਉਹ ਲੜ ਰਹੀ ਏ। ਇਸ ਦੌਰਾਨ ਉਹਨਾਂ ਦਾ 2 ਤੋਂ ਲੈ ਕੇ 2.5 ਕਰੋੜ ਰੁਪਏ ਤੱਕ ਦਾ ਖਰਚਾ ਆ ਚੁੱਕਿਆ ਹੈ, ਜਿਹਦੇ ਵਿੱਚ ਕੈਨੇਡਾ ਸਰਕਾਰ ਨੇ ਕੋਈ ਸੁੱਧ ਨਹੀਂ ਲਈ। ਅਸੀਂ ਆਪਣੀ ਸਰਕਾਰ ਨੂੰ ਬੇਨਤੀ ਕਰਨੇ ਆ, ਭਾਰਤ ਸਰਕਾਰ ਨੂੰ, ਕਿ ਆਪਣੇ ਜਿਹੜੇ ਨਾਗਰਿਕ ਨੇ, ਜਿਵੇਂ ਅਮਰੀਕਾ ਤੋਂ ਨਾਗਰਿਕ ਕਿਸੇ ਕੰਟਰੀ ਦੇ ਵਿੱਚ ਜਾਂਦਾ ਹੈ ਤੇ ਅਮਰੀਕਾ ਉਹਦੇ ਪਿੱਛੇ ਖਲੋਂਦਾ ਹੈ ਅਗਰ ਉਹਦੇ ਨਾਲ ਕੋਈ ਘਟਨਾ ਘਟਦੀ ਏ, ਅਗਰ ਕੈਨੇਡਾ ਤੋਂ ਇੰਡੀਆ ਚ ਆਉਂਦਾ ਹੈ ਜਾਂ ਕਿਤੇ ਬਾਹਰ ਆਉਂਦਾ ਹੈ ਤੇ ਉੱਥੇ ਉਹ ਸਰਕਾਰਾਂ ਖਲੋਂਦੀਆਂ ਨੇ। ਸਾਡੀ ਸਰਕਾਰ ਅੱਗੇ ਵੀ ਬੇਨਤੀ ਏ ਕਿ ਸਾਡੀ ਸਰਕਾਰ ਵੀ ਸਾਡਾ ਜਿਹੜਾ ਵਿਦੇਸ਼ ਮੰਤਰਾਲਿਆ ਹੈ, ਇਹਦੀ ਪੂਰੀ ਜਾਂਚ ਕਰਵਾਏ।
ਕੈਬਨਿਟ ਮੰਤਰੀ ਡਾਕਟਰ ਬਨਵਾਰੀ ਲਾਲ ਅੱਜ ਰੇਵਾੜੀ ਪੁੱਜੇ, ਜਿੱਥੇ ਉਹਨਾਂ ਨੇ ਮਾਤਾ ਰਮਾਬਾਈ ਸੋਸ਼ਲ ਅਪਲਿਫਟਮੈਂਟ ਸੁਸਾਇਟੀ ਦੀ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਤੇ ਸੰਸਥਾ ਦੇ ਲੋਕਾਂ ਨੂੰ ਇਸ ਲਾਇਬ੍ਰੇਰੀ ਦੇ ਲਈ ਵਧਾਈ ਵੀ ਦਿੱਤੀ। ਆਪ ਦੇ ਕੈਬਨਿਟ ਮੰਤਰੀ ਵੀ ਕਾਂਗਰਸ ਪਾਰਟੀ ਦੀ ਨਵੀਂ ਮੁਹਿੰਮ ਨੂੰ ਲੈ ਕੇ ਖੁੰਝੇ ਲੱਗਦੇ ਹੋਏ ਨਜ਼ਰ ਆਏ।
सामाजिक उत्थान समिति द्वारा लाइब्रेरी का उद्घाटन करवाया और बड़ी अच्छी बात है। मैं इनको बहुत बहुत बधाई देता हूँ। इस तरह की जो हमारी संस्थाएं, इनको एजुकेशन पर ध्यान देना चाहिए और इन्होंने एक अच्छी लाइब्रेरी बनाई और बच्चों को यहाँ अच्छी शिक्षा मिलेगी और टेक्निकल एजुकेशन, जैसे इनका स्मार्ट रूम भी देखा मैंने, क्लासरूम भी देखा। आजकल क्योंकि हाँ, कंप्यूटर का ज़माना है, तो इस तरह की सुविधा भी बच्चों को मिलनी चाहिए ताकि जब फील्ड में जाएं तो उनको किसी तरह की कोई दिक्कत ना हो। जनता पार्टी, मैंने कहा, एक संगठनात्मक पार्टी है और वो एक दिन में इस तरह की व्यवस्था नहीं उत्पन्न हो सकती। भारतीय जनता पार्टी ने बहुत लंबे समय से इस तरह का जो माइक्रो मैनेजमेंट किया है, पन्ना प्रमुख तक हम पहुंचे हैं और अभी तो ये जाएंगे, घर घर जाएंगे, इतने तो चुनाव आ जाएगा। तो जो ये व्यवस्था है, इतनी जल्दी नहीं होती।
ਰਾਜਪੁਰਾ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਸ਼ਹਿਰ ਵਿੱਚ ਸਨੈਚਿੰਗ ਅਤੇ ਮੋਟਰਸਾਈਕਲ ਚੋਰੀ ਕਰਨ ਵਾਲੇ ਇੱਕ ਗਰੋਹ ਦਾ 4 ਮੈਂਬਰਾਂ ਨੂੰ ਗ੍ਰਿਫਤਾਰ ਕਰਕੇ NDPS act ਤਹਿਤ ਅਦਾਲਤ ਦੀ ਮਾਣਹਾਨੀ ਦੇ ਦੋਸ਼ੀ ਕਰਾਰ ਦਿੱਤਾ ਗਿਆ। ਕੁਰੂਕਸ਼ੇਤਰ ਦੇ ਥੀਮ ਪਾਰਕ ਵਿੱਚ ਸਵਾਮੀ ਵਿਵੇਕਾਨੰਦ ਯੁਵਾ ਸੰਮੇਲਨ ਕਰਵਾਇਆ ਜਾ ਰਿਹਾ ਹੈ ਤੇ ਇਸ ਪ੍ਰੋਗਰਾਮ ਦੀ ਤਿਆਰੀ ਲਈ ਅੱਜ ਸੰਸਦ ਮੈਂਬਰ ਕੁਰੂਕਸ਼ੇਤਰ ਅਤੇ ਭਾਜਪਾ ਦੇ ਸੂਬਾ ਪ੍ਰਧਾਨ ਨਾਇਬ ਸੈਣੀ ਅਤੇ ਵਿਧਾਇਕ ਸੁਭਾਸ਼ ਸੁਧਾ ਨੇ ਸਮਾਗਮ ਵਾਲੀ ਥਾਂ ਦਾ ਦੌਰਾ ਕੀਤਾ।
स्वामी विवेकानंद जयंती है, उस जयंती को युवा दिवस के रूप में हम सब मनाते हैं। कल हरियाणा प्रदेश के लोकप्रिय मुख्यमंत्री आदरणीय मनोहर लाल जी युवा दिवस के ऊपर, स्वामी विवेकानंद जयंती के अवसर के ऊपर कुरुक्षेत्र थीम पार्क में आ रहे हैं और हजारों की संख्या में युवा यहाँ पर भाग लेगा। मैं सभी युवाओं से भी ये बात अपील करना चाहूँगा कि बढ़ चढ़ करके हमारे आदर्श स्वामी विवेकानंद जी की जयंती को यहाँ पहुँच करके मनाएं। और आदरणीय मुख्यमंत्री जी ने जो कार्य किए हैं युवाओं के लिए, वो काबिल तारीफ़ है। आज मन बड़ा गदगद होता है, बड़ा खुश होता है जब मैं ये सुनता हूँ। अभी मैं एक गांव में जीवरेड़ी में संकल्प यात्रा के अंदर शामिल हुआ था और जब मैं वहाँ पर बात कर रहा था, निमंत्रण दे रहा था, तो मैंने कहा कि बिना पर्ची के, बिना खर्ची के आज हरियाणा सरकार में अफसर लग जाते हैं। तो वहाँ के दो व्यक्ति खड़े हुए और उन दो व्यक्तियों ने एक बात कही गांव के कि हमारा एक बेटा पुलिस के अंदर इंस्पेक्टर लगा है, एक बेटी लगी है। तो ये बड़ी खुशी की बात है कि आज मनोहर लाल जी ने जो सिस्टम को बनाया है।
ਬਿੱਟੂ ਬਜਰੰਗੀ ਦੇ ਭਰਾ ਦੇ ਕਤਲ ਦੇ ਵਿਰੋਧ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਅਤੇ ਹੋਰ ਸਮਾਜਿਕ ਜਥੇਬੰਦੀਆਂ ਸੜਕਾਂ ਤੇ ਉਤਰ ਆਈਆਂ ਤੇ ਨਾਅਰੇਬਾਜ਼ੀ ਕੀਤੀ ਗਈ। ਐਸਡੀਐਮ ਰਾਹੀਂ ਮੁੱਖ ਮੰਤਰੀ ਨੂੰ ਮੰਗ ਪੱਤਰ ਸੌਂਪ ਕੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਤੇ ਚੇਤਾਵਨੀ ਭਰੇ ਲਹਿਜ਼ੇ 'ਚ ਕਿਹਾ ਹੈ ਕਿ ਜੇਕਰ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤੇ ਬਿੱਟੂ ਬਜਰੰਗੀ ਅਤੇ ਉਸਦੇ ਪਰਿਵਾਰ ਨੂੰ ਸੁਰੱਖਿਆ ਪ੍ਰਦਾਨ ਨਹੀਂ ਕੀਤੀ ਗਈ ਤਾਂ 22 ਜਨਵਰੀ ਤੋਂ ਬਾਅਦ ਵਿਸ਼ਵ ਹਿੰਦੂ ਪਰਿਸ਼ਦ ਅਤੇ ਹੋਰ ਸਮਾਜਿਕ ਜਥੇਬੰਦੀਆਂ ਆਪਣਾ ਅੰਦੋਲਨ ਹੋਰ ਤੇਜ਼ ਕਰਨਗੇ ਤੇ ਪੀੜਤ ਪਰਿਵਾਰ ਨੂੰ ਇਨਸਾਫ ਮਿਲਣ ਤੱਕ ਚੁੱਪ ਨਹੀਂ ਬੈਠਣਗੇ।
के लिए तैयार है।
आपने जो ज्ञापन, देखिए, आज का जो ज्ञापन था हमारा, वो अपने जो बिट्टू बजरंगी फरीदाबाद से उनके जो महेश हैं, भाई है महेश पांचाल, षड्यंत्र योजना तरीके से उनकी हत्या की गई है, हुई नहीं है। ये तो एक प्राकृतिक हत्या है, लेकिन इस प्रकार से जिस प्रकार से पहले उन पर जिहादियों ने अरमान और उसके 6 साथियों ने मिलकर उनको गाड़ी में जलाने का प्रयास किया और वो किसी तरह से वहाँ से बच के निकले, लेकिन बाद में उन्होंने उपचार के दौरान दम तोड़ दिया। तो इसी प्रकार से जब से ये जो मेवात नूह कांड हुआ है, उसके बाद से ही गोरक्षक और बजरंग दल के कार्यकर्ता और अन्य हिंदू संगठनों के मुख्य मुख्य कार्यकर्ता को टारगेट किया जा रहा है और उनको टारगेट करके उनके परिवार वालों को प्रताड़ित करने का काम किया जा रहा है और उनको प्रताड़ना दी जा रही है कि किसी प्रकार से ये जो हिंदू के धर्म रक्षक है, हिंदू धर्म रक्षक है, ये इस प्रकार के काम में आगे ना आए, ना ये हिंदू की रक्षा करे, ना ये अपनी जान बचाए। हाँ ठीक है, इनके सामने भेड़िए बन के खड़े हो जाओ तो वो खुश है, ऐसा हम होने नहीं देंगे। ये समाज है और हिंदू समाज अब जाग चुका है और ये अपनी लड़ाई अपने आप को लड़ेगा। हरियाणा सरकार से हमारी मांग है, खट्टर सरकार से, कि उस परिवार को न्याय दे, न्याय दे, न्याय दे और उस परिवार को जीवन यापन के लिए, जिस परिवार से वो व्यक्ति चला गया, हमारा जो हिंदू भाई है वो चला गया, उस परिवार को जीवन यापन करने की पूरी की पूरी जो है ना उसको सहायता प्रदान की जाए। और जितने भी आरोपी है अरमान और उसके सभी साथी, उनको सख्त से सख्त सजा और फास्ट ट्रैक पे केस चलाकर उनको तुरंत फांसी की सजा कम से कम होनी चाहिए और हमारे पीड़ित परिवार को कम से कम 1 करोड़ का न्यायिक मुआवजा मिलना चाहिए। ऐसे मेरा मानना है और ऐसी मेरी मांग है। ये सभी सामाजिक संस्थाएं यहाँ पर आई हुई है, हिंदू धर्म से सारे संस्थाएं आई हुई है, क्योंकि हम सब धर्म रक्षक के लिए जुड़े हुए हैं और हम सब धर्म रक्षा में काम कर रहे हैं। इसलिए हम बार बार सरकार पर दबाव बनाएंगे कि ऐसा ना हो और इस प्रकार की मानसिकता रखने वाले जो भी जिहादी मानसिकता के लोग हैं, या तो सरकार हमें खुला चैलेंज दे और सरकार कह दे कि आप स्वयं अपने हाथ में लेकर रक्षा करें, तो हम देख लेंगे कौन सी जिहादी मानसिकता के व्यक्ति हमारे सामने आता है। क्योंकि
ਕੁਰੂਕਸ਼ੇਤਰ 'ਚ ਪਟਵਾਰੀਆਂ ਦੀ ਹੜਤਾਲ ਜਾਰੀ ਹੈ ਤੇ ਹੜਤਾਲ ਕਾਰਨ ਲੋਕ ਪਰੇਸ਼ਾਨ ਹੋ ਰਹੇ ਹਨ। ਪਟਵਾਰੀਆਂ ਨੇ ਕਿਹਾ ਕਿ ਤਨਖਾਹ ਸਕੇਲ ਦੀ ਮੰਗ ਪੂਰੀ ਨਾ ਹੋਣ ਤੱਕ ਹੜਤਾਲ ਜਾਰੀ ਰਹੇਗੀ ਤੇ ਕੁਰੂਕਸ਼ੇਤਰ 'ਚ ਅੱਜ ਵੀ ਪਟਵਾਰੀਆਂ ਦੀ ਹੜਤਾਲ ਜਾਰੀ ਹੈ।
हमारी हरियाणा भवन में मुख्यमंत्री जी ने बड़े पॉजिटिव नोट में हमसे कहा था भी सरकार भी कभी स्ट्राइक पे जाती है, तो उन्होंने ये कहते हुए हम मुख्यमंत्री की बात को पॉजिटिव लेते हुए हमने स्ट्राइक खत्म कर दी थी। लेकिन उन्होंने भी अपने वादे के अनुसार हमें 32,100 का स्केल दे दिया था। लेकिन समस्या इस बात की है, मुख्यमंत्री भी पॉजिटिव, डिप्टी सीएम भी पॉजिटिव, और हमारा जो डीएलआर आ, वो भी पॉजिटिव। वो तो इतनी तो पटवारियों ने नहीं मेहनत करी जितनी हमारी डीएलआर साहिबा ने स्केल के प्रति करी। यहाँ तक कि एफसीआर भी पॉजिटिव। एफसीआर ने भी हमारे सामने कई बार उसको फोन किए हैं अपने एफडी डिपार्टमेंट को, वो भी मेहनत करया। वो समस्या ये होगी भी इतनी चीज पॉजिटिव होते हुए भी सिर्फ एफडी डिपार्टमेंट का पता नहीं तो अधिकारी है कोई, पता नहीं कोई कर्मचारी है, उसकी वजह से हमारा स्केल सिरा नहीं चढ़ पाया। उसकी समस्या के कारण जो मुख्यमंत्री ने जो अपना वादा किया था हमारे साथ, वो वादा नहीं इंप्लीमेंट हो रहा और इतनी जनता परेशान हो रही है। और अब मैं आपके माध्यम से जितनी भी जिम्मेदार और जो भी जनता, उनसे माफी मांगता हूं भाई, हम स्ट्राइक नहीं पटवारी चाहते। पटवारी तो बने ही काम करने के लिए हैं, क्योंकि राजा टोडरमल के दो ही तो डिपार्टमेंट होते थे, रेवेन्यू और पुलिस। हमारा काम तो सिर्फ काम करना है। और देखो आप कितनी अच्छी बात है, इन्हें जो समय भी चुना उस टाइम का समय चुना जब पब्लिक कम आवा, यानी यहां भी यो जनता के हित के बारे में सोच रहे हैं। यानी कितने ये केवल स्ट्राइक इसका पे।
7 ਸਾਲਾਂ ਦੇ ਸੰਘਰਸ਼ ਤੋਂ ਬਾਅਦ ਮਾਣਯੋਗ ਅਦਾਲਤ ਨੇ ਕੁਰੂਕਸ਼ੇਤਰ ਦੇ ਜਾਟ ਭਾਈਚਾਰੇ ਦੇ 16 ਲੋਕਾਂ ਨੂੰ ਬਰੀ ਕਰ ਦਿੱਤਾ। ਜਾਟ ਰਾਖਵੇਂਕਰਨ ਦੌਰਾਨ ਦਰਜ ਹੋਏ ਮਾਮਲੇ। ਹਰਿਆਣਾ 'ਚ 2016 'ਚ ਜਾਟ ਰਾਖਵੇਂਕਰਨ ਦੌਰਾਨ ਸੂਬੇ ਭਰ 'ਚ ਕਈ ਨੌਜਵਾਨਾਂ ਤੇ ਭਾਰਤੀ ਦੰਡ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਹੋਏ ਸਨ। ਜਾਬਤਾ ਤਹਿਤ ਕੇਸ ਦਰਜ ਕੀਤੇ ਗਏ ਸਨ, ਜਿਨ੍ਹਾਂ ਵਿੱਚ ਸਰਕਾਰ ਦਾ ਮੰਨਣਾ ਸੀ ਕਿ ਇਹ ਸਾਰੇ ਨੌਜਵਾਨ ਸੜਕਾਂ ਜਾਮ ਕਰਨ ਅਤੇ ਅਗਜ਼ਨੀ ਵਰਗੀਆਂ ਘਟਨਾਵਾਂ ਵਿੱਚ ਸ਼ਾਮਿਲ ਸਨ।
में लेकर आए हैं। जो इनके ऊपर जो मुकदमा दर्ज किया गया था 2016 में, वो सरकार ने गलत तरीके से दर्ज किया था। उसमें ये एलिगेशन लगाए थे कि इन्होंने रास्ता रोका, तोड़ फोड़ की, दंगा फसाद किया, अराजकता फैलाई, लेकिन उस मुकदमे में ऐसे कोई तथ्य नहीं पाए गए। ये बिल्कुल बेकसूर और शांतिप्रिय प्रदर्शन था। इस वजह से माननीय अदालत ने इन सभी को दोष मुक्त किया है और इज्जत के साथ बरी किया है।
कितने लोग थे जी?
ये 16 आदमी थे और इन लोगों ने लगातार 7 साल तक कोर्टों में पूरा अपना समय दिया है। कोर्ट के मान और सम्मान को भी कायम रखा है। कोर्ट के अंदर कोई किसी प्रकार की किसी भी मेरे इसने साथियों ने, बुजुर्गों ने कोई ऐसा काम नहीं किया जिससे समाज को चोट लगे या किसी की कोर्ट की या किसी की मान और सम्मान पे ठेस पहुंचे। मैं इन सब का धन्यवाद करता हूं कि इन्होंने शांतिपूर्वक तरीके से अपने केस को लड़ा और आज इनकी जीत हुई।
ਵਿਧਾਨ ਸਭਾ ਹਲਕਾ ਜਗਾਧਰੀ ਦੇ ਹਰ ਪਿੰਡ ਨੂੰ ਕਵਰ ਕਰਦੇ ਹੋਏ ਅੱਜ ਜਗਾਧਰੀ ਵਿਧਾਨ ਸਭਾ ਹਲਕੇ ਦੇ ਪਿੰਡ ਚੂੜਪੁਰ ਕਲਾਂ, ਗੁਲਾਬਗੜ੍ਹ, ਮੰਡਖੇੜੀ, ਬੱਕਰਵਾਲਾ ਪਹੁੰਚੇ। ਕੈਬਨਿਟ ਮੰਤਰੀ ਕੰਵਰਪਾਲ ਗੁਰਜਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ 3 ਨਵੰਬਰ ਤੋਂ ਸ਼ੁਰੂ ਹੋਈ ਵਿਕਾਸ ਭਾਰਤ ਸੰਕਲਪ ਯਾਤਰਾ ਦੇ ਕਈ ਪਹਿਲੂਆਂ ਦੀ ਸਥਾਪਨਾ ਵੀ ਕੀਤੀ। ਜਗਾਧਰੀ ਵਿਧਾਨ ਸਭਾ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ ਯਾਤਰਾ ਵਿੱਚ ਸ਼ਾਮਲ ਹੋਏ ਤੇ ਵੱਖ-ਵੱਖ ਸਕੀਮਾਂ ਦਾ ਲਾਭ ਪ੍ਰਾਪਤ ਕੀਤਾ ਗਿਆ।
ये यात्रा बहुत लाभप्रद रही लोगों के लिए भी और लोगों में भी बड़ा भारी उत्साह है और लोगों ने बड़ा भारी इसका स्वागत भी किया। और जो माननीय प्रधानमंत्री जी ने कहा कि 2000 47 तक हमने भारत को एक विकसित राष्ट्र बनाना, तो एक सोच डेवलप हुई। मैं ये नहीं कह रहा अभी, मतलब मन में आया, आम आदमी के मन में आया कि हम ये विकसित क्या होता है और हमने क्या करना। तो मैं समझता हूँ कि धीरे धीरे इस बात की समझ आएगी और हम उसके लिए प्रयास करेंगे, चाहे वो फिर मेरी सेहत का बात है, बच्चों की पढ़ाई की बात है, स्वच्छ भारत की बात है, तो वो सारा का सारा जो काम जनता ने करना, जनता भी उसके लिए तैयार है करने के, तो वो भी सहयोग करेगी। और आज तक माननीय प्रधानमंत्री ने जो बात भी कही लोगों से, अगर प्रधानमंत्री ने कहा बेटी बचाओ बेटी पढ़ाओ, तो एक परिवर्तन कर दिया, बहुत थोड़े टाइम में लोगों ने सारा बदल के रख दिया। तो जो भी माननीय प्रधानमंत्री जी लोगों से अपील करते हैं, माननीय प्रधानमंत्री जी ने कहा अभी खुले में शौच जाना बंद कर दो, तो सरकार ने भी काम किया, लेकिन जनता ने भी सहयोग दिया। और आज मैं नहीं समझता कि मैंने पिछले 2-4 साल में कोई आदमी नहीं देखा खुले में शौच जाता है। तो जो भी बात प्रधानमंत्री जी कहते हैं, लोग पूरा प्रयास करके उसको पूरा करने का प्रयास करते हैं और वो पूरा भी होता है। तो जो सपना है माननीय प्रधानमंत्री का, निश्चित तौर से देश की जनता जो है उसके लिए तैयार है और उसको पूरा करेगी।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।